Ludhiana ਤੋਂ ਇੱਕ ਮੰਦਭਾਗੀ ਖਬਰ ਜਿਹੜੀ ਕੀ ਹੈ ਸਾਹਮਣੇ ਆਈ ਹੈ। ਇੱਕ ਯੋਗੇਸ਼ ਨਾਂ ਦਾ ਵਿਅਕਤੀ, ਸਟੂਡੈਂਟ, ਵਿਦਿਆਰਥੀ ਸੀਗਾ, P A U university ਵਿੱਚ ਪੜ੍ਹਦਾ ਸੀਗਾ, ਉਹਦੀ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਕੀ ਹੈ ਮੌਤ ਹੋ ਜਾਂਦੀ ਹੈ। ਯੋਗੇਸ਼ ਨਾਮ ਦੱਸਿਆ ਜਾ ਰਿਹਾ ਸਟੂਡੈਂਟ ਦਾ, ਜਿਹਦੇ ਕਿ ਜਿਹੜਾ ਕਿ ਡੀ ਪੜ੍ਹਾਈ ਕਰ ਰਿਹਾ ਸੀਗਾ, ਇਸ P A U university ਦੇ ਵਿੱਚ ਸੱਤ ਨੰਬਰ Hostel ਦੇ ਵਿੱਚ ਰਹਿੰਦਾ ਸੀਗਾ। ਫਿਲਹਾਲ ਪੁਲਿਸ ਨੇ ਜਿਹੜਾ ਕਿ ਮਾਮਲਾ ਜਿਹੜਾ ਦਰਜ ਕਰ ਲਿੱਤਾ ਗਿਆ ਵੈ। ਮਾ- ਜਿਹੜੀ ਡੈੱਡ ਬੋਡੀ ਹੈ, ਉਸ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਹੁਣ ਵੱਡੇ ਖੁਲਾਸੇ ਹੋਣਗੇ। ਜਦੋਂ ਰਿਪੋਰਟ ਆਏਗੀ, ਉਸ ਤੋਂ ਬਾਅਦ ਜਿਹੜੇ ਕਿ ਵੱਡੇ ਖੁਲਾਸੇ ਕੀਤੇ ਜਾਣਗੇ। Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। Ludhiana ਤੋਂ ਇੱਕ ਮੰਦਭਾਗੀ ਖਬਰ ਜਿਹੜੀ ਕੀ ਹੈ ਸਾਹਮਣੇ ਆਈ ਹੈ। ਇੱਕ ਯੋਗੇਸ਼ ਨਾਂ ਦਾ ਵਿਅਕਤੀ, ਸਟੂਡੈਂਟ, ਵਿਦਿਆਰਥੀ ਸੀਗਾ, ਇੱਥੇ P A U P A U university ਵਿੱਚ ਪੜ੍ਹਦਾ ਸੀਗਾ, ਉਹਦੀ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਕੀ ਹੈ ਮੌਤ ਹੋ ਜਾਂਦੀ ਹੈ। ਇਹ ਤਸਵੀਰਾਂ ਨੇ P A U university ਦੀਆਂ, ਜਿੱਥੇ ਕਿ ਇੱਥੇ ਉਹ ਸਟੂਡੈਂਟ ਰਹਿੰਦਾ ਸੀਗਾ, ਜਿਹੜਾ ਕਿ ਉਸਦੀ ਇੱਥੇ ਮੌਤ ਹੋ ਜਾਂਦੀ ਹੈ। ਸ਼ੱਕੀ ਹਾਲਾਤਾਂ 'ਚ ਜਿਹੜੀ ਕਿ ਉਸਦੀ ਮੌਤ ਹੋ ਜਾਂਦੀ ਹੈ। ਯੋਗੇਸ਼ ਨਾਮ ਦੱਸਿਆ ਜਾ ਰਿਹਾ ਸਟੂਡੈਂਟ ਦਾ, ਜਿੱਥੇ ਕਿ ਜਿਹੜਾ ਕਿ ਡੀ ਪੜ੍ਹਾਈ ਕਰ ਰਿਹਾ ਸੀਗਾ, ਇਸ P A U university ਦੇ ਵਿੱਚ ਸੱਤ ਨੰਬਰ Hostel ਦੇ ਵਿੱਚ ਰਹਿੰਦਾ ਸੀਗਾ। ਰਾਜੀ ਅ, ਅ, ਰਾ- ਰਾਜਸਥਾਨ ਦਾ ਇਹ ਰਹਿਣ ਵਾਲਾ ਸੀਗਾ। ਇੱਥੇ ਲੁ- ਪੰਜਾਬ Ludhiana ਦੇ ਵਿੱਚ P A U university ਵਿੱਚ ਡੀ ਦੀ ਸਮੈਸਟਰ ਇੱਕ ਤੇ ਇੱਕ ਦਾ ਵਿਦਿਆਰਥੀ ਸੀਗਾ। ਅੱਜ ਅ, ਮੰਦਭਾਗੀ ਖਬਰ ਜਿਹੜੀ ਕੀ ਹੈ P A U university ਤੋਂ ਸਾਹਮਣੇ ਆਉਂਦੀ ਹੈ, ਜਿੱਥੇ ਕਿ ਉਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਵਾ। ਜੀਵਨ ਲੀਲਾ ਕਿਵੇਂ ਸਮਾਪਤ ਕਰ ਲੈਂਦਾ? ਫੰਦਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਵਾ। ਕਿਉਂ ਕਰ ਲੈਂਦਾ, ਬੜਾ ਵੱਡਾ ਸਵਾਲ ਹੈ ਇੱਥੇ। ਸਾਰੇ ਇਹ ਸਾਰੇ ਕਾਰਨਾਂ ਦਾ ਕੀ ਕਾਰਨ ਹੈ, ਕਿਉਂ ਖੁਦਕੁਸ਼ੀ ਕੀਤੀ, ਕੀ ਕਾਰਨ ਸੀਗਾ, ਕੀ ਉਹਦਾ ਸੀਗਾ ਮੋਟਿਵ, ਇਹ ਕੁਛ ਹਜੇ ਪਤਾ ਨਹੀਂ ਲੱਗ ਪਾ ਰਿਹਾ, ਕਿਉਂਕਿ ਜਿਸ ਨੂੰ ਵੀ ਅੰਦਰ ਦੇ ਪੁੱਛਤਾਛ ਕੀਤੀ ਹੈ ਜਾਂ ਕੁਝ ਵੀ ਪੁੱਛਤਾਛ ਕਰ ਰਹੇ ਹਾਂ ਕਿ ਉਹ ਸਾਰੇ ਇਹੀ ਦੱਸ ਰਹੇ ਹੈ ਕਿ ਹਜੇ ਤੱਕ ਸਾਨੂੰ ਕੁਝ ਨਹੀਂ ਪਤਾ। ਹਜੇ ਕਿ P A U ਦੀ ਪੁਲਿਸ ਜਿਹੜੀ ਕਿ ਇੱਥੇ ਆਈ ਸੀਗੀ ਤੇ ਡੈੱਡ ਬੋਡੀ ਨੂੰ ਆਪਣੇ ਹਵਾਲੇ ਲਿੱਤਾ ਤੇ ਉਸ ਤੋਂ ਬਾਅਦ ਜਿਹੜੇ ਕੀ ਹੈ ਸਿਵਲ ਦੀ ਮੋਰਚਰੀ ਦੇ ਵਿੱਚ ਜਿਹੜਾ ਕਿ ਭੇਜ ਦਿੱਤਾ। ਹਜੇ ਕਿ ਸਵੇਰੇ ਜਿਹੜਾ ਕੀ ਹੈ ਉਸਦਾ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਜਿਹੜਾ ਕੀ ਹੈ ਰਿਪੋਰਟ ਜਿਹੜੀ ਕਿ ਆਏਗੀ, ਰਿਪੋਰਟ ਤੋਂ ਬਾਅਦ ਜਿਹੜਾ ਹੈ ਪਤਾ ਚੱਲੇਗਾ ਕਿ ਕਿਹੜੇ ਨੇ ਵੱਡੇ ਵੱਡੇ ਖੁਲਾਸੇ ਹੋਣਗੇ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੋਮ ਰਿਪੋਰਟ। ਧੰਨਵਾਦ।